ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਔਰ Jagbani ਦੇ ਨਿਊਜ਼ ਰੂਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਿਆਣੇ ਕਹਿੰਦੇ ਆ ਕਿ ਗਰੀਬੀ ਸਭ ਤੋਂ ਵੱਡੀ ਜ਼ਹਿਮਤ ਹੈ ਤੇ ਤੁਹਾਡੇ ਘਰ ਦੀਆਂ ਮੁਸ਼ਕਿਲਾਂ ਤੁਹਾਨੂੰ ਉਹ ਕਰਨ ਨੂੰ ਵੀ ਮਜਬੂਰ ਕਰ ਦਿੰਦੀਆਂ ਜਿਹਨੂੰ ਪਤਾ ਹੈ ਕਿ ਕਰਨ ਦੇ ਨਾਲ ਤੁਹਾਡੀ ਜਾਨ ਵੀ ਜਾ ਸਕਦੀ ਹੈ। ਅੱਜ ਇਹ ਖਬਰ ਜਿਹੜੀ ਫਤਿਹਗੜ੍ਹ ਸਾਹਿਬ ਦੇ ਕਬੱਡੀ ਮੈਚ ਤੋਂ ਆਈ ਸੀਗੀ, ਯਾਨੀ ਕਿ Bittu ਬਲਿਆਲ ਉੱਥੇ ਖੇਡਦਾ ਆ, ਸੰਗਰੂਰ ਦਾ ਇਹ ਮੁੰਡਾ, ਬਲਿਆਲ ਪਿੰਡ ਦਾ। ਕਬੱਡੀ ਨਾਲ ਇੰਨਾ ਪਿਆਰ ਹੈ ਕਿ ਉਹਦੀ ਰੀਲ ਇੱਕ ਵਾਇਰਲ ਹੋਣ ਡਈ ਆ ਵੀ ਜੇ ਕਿਤੇ ਕਬੱਡੀ ਖੇਡਦਿਆਂ ਮੈਨੂੰ ਮੌਤ ਵੀ ਆ ਜਾਵੇ ਤਾਂ ਮੇਰੇ ਲਈ ਕੋਈ ਵੱਡੀ ਗੱਲ ਨਹੀਂ ਆ, ਤੇ ਮੈਨੂੰ ਮੈਦਾਨ ਦੇ ਵਿੱਚੋਂ ਚੱਕ ਲਿਆਓ। ਉਹ ਸ਼ਾਇਦ ਗੱਲਾਂ ਸੱਚ ਹੋ ਗਈਆਂ, ਪਰ ਦਿਲ ਜਿਹੜਾ ਆ ਕਹਿੰਦਾ ਵੀ ਇਹ ਸ਼ਾਇਦ ਸੱਚ ਨਾ ਹੋਵੇ। ਖਿਡਾਰੀ ਖਾਸ ਕਰਕੇ ਸਾਡੀ ਕਹਿੰਦੇ ਅਸੀਂ ਪੰਜਾਬ ਦੀ ਮਾਂ ਖੇਲ ਕਬੱਡੀ ਹੈ, ਪਰ ਕਬੱਡੀ ਦੇ ਪਲੇਟਫਾਰਮ ਜਾਂ ਕਬੱਡੀ ਦੇ ਖਿਡਾਰੀ ਜਿਹੜੇ ਨੇ ਉਹਨਾਂ ਦੇ ਲਈ ਇਹ ਸੌਖਾ ਨਹੀਂ ਆ ਕਿ ਜਦੋਂ ਕਿਤੇ ਸੱਟ ਲੱਗ ਜਾਵੇ ਜਾਂ ਇੰਜਰੀ ਹੋ ਜਾਵੇ ਤੇ ਉਹਨਾਂ ਦੀ ਕੋਈ ਬਾਂਹ ਫੜ ਲਵੇ। ਕਈ ਵਾਰ ਤੇ ਕਬੱਡੀ ਦੇ ਖਿਡਾਰੀ ਐਦਾਂ ਵੀ ਰੁਲਦੇ ਦੇਖੇ ਆ ਕਿ ਉਹਨਾਂ ਦੀਆਂ ਆਪ ਤੇ ਰੁਲਦੇ ਆ, ਉਹਨਾਂ ਦੇ ਪਰਿਵਾਰ ਉਹਨਾਂ ਦੇ ਇਲਾਜ ਦੇ ਲਈ ਦਰ-ਬਦਰ ਭਟਕਦੇ ਆ। ਫਿਲਹਾਲ ਇਹ ਜਿਹੜੀ ਤਸਵੀਰ ਹੈ ਕਿ ਗਰੀਬੀ ਨੇ ਜਾਨ ਲਈ ਹੈ, ਕਿਉਂਕਿ ਪਰ ਡਾਕਟਰ ਨੇ ਕਿਹਾ ਸੀ ਵੀ ਤੂੰ ਕਬੱਡੀ ਖੇਡਣੀ ਨਹੀਂ ਹੈਗੀ। ਤਿੰਨ ਸਟੰਟ ਪਏ, ਸਰਜਰੀਆਂ ਹੋਈਆਂ, ਫਤਿਹਗੜ੍ਹ ਸਾਹਿਬ ਦਾ ਮੇਲਾ ਆ, ਉਹਦੇ 'ਚ ਰੇਡ ਪਾ ਕੇ ਮੁੜ ਵੀ ਆਇਆ ਨੰਬਰ ਲੈ ਕੇ ਵੀ, ਪਰ ਕਹਿੰਦੇ ਨਾ ਜਦੋਂ ਸਰੀਰ ਸਾਥ ਨਾ ਦੇਵੇ ਤੇ ਫਿਰ ਇਹ ਸਭ ਕੁਝ ਹੋ ਜਾਂਦਾ ਆ। ਇਹ ਪੂਰੇ ਮੁੱਦੇ ਦੇ ਉੱਤੇ ਹਾਲਾਂਕਿ ਸਭ ਨੂੰ ਪਤਾ ਪ੍ਰਤੱਖ ਹੈ ਕੀ ਕੀ ਹੋਇਆ, ਪਰ ਖਿਡਾਰੀਆਂ ਦੀ ਦਸ਼ਾ, ਪੰਜਾਬ ਵਰਸਸ ਕਬੱਡੀ ਦੀ ਗੱਲ ਵੀ ਕਰਾਂਗੇ। ਔਰ ਅਸੀਂ ਹਿੱਕ ਠੋਕ ਕੇ ਕਹਿੰਦੇ ਆ ਵੀ ਕਬੱਡੀ ਸਾਡੇ ਖੂਨ ਦੇ ਵਿੱਚ ਆ, ਵੀ ਕਬੱਡੀ ਤਾਂ ਕਿਤੇ ਸਾਨੂੰ ਦੇਖਣ ਨੂੰ ਉੱਦਾਂ ਵੀ ਮਿਲ ਜਾਵੇ ਤੇ ਸਾਨੂੰ ਆਨੰਦ ਆ ਜਾਂਦਾ, ਪਰ ਫਿਰ ਵੀ ਕਬੱਡੀ ਦੇ ਖਿਡਾਰੀਆਂ ਦੀਆਂ ਇੰਨੀਆਂ ਮਜਬੂਰੀਆਂ, ਜੇ ਉਹ ਸਿਹਤ ਉਹਨਾਂ ਦੀ ਨਾਸਾਜ਼ ਹੋ ਜਾਵੇ ਤਾਂ ਤਾਂ ਵੀ ਉਹਨਾਂ ਨੂੰ ਗਰਾਊਂਡ 'ਚ ਜਾਣਾ ਪਵੇ, ਫਿਰ ਤਾਂ ਸਾਡੇ ਉੱਤੇ ਸਵਾਲ ਵੀ ਖੜੇ ਹੁੰਦੇ ਆ। ਮੇਰੇ ਨਾਲ ਮੇਰੀ ਸਹਿਯੋਗੀ ਹੈ ਮਾਹੀ। ਮਾਹੀ, ਕਬੱਡੀ ਜਾਂ ਪੰਜਾਬ ਅਸੀਂ ਬੜੇ ਪ੍ਰਾਊਡਲੀ ਕਹਿੰਦੇ ਆ, ਔਰ ਮੈਨੂੰ ਲੱਗਦਾ ਵੀ ਇਹ ਦੋਹੇ ਚੀਜ਼ਾਂ ਜਿਹੜੀਆਂ ਨੇ ਆਪਸ ਦੇ ਵਿੱਚ ਬੜੀਆਂ ਇੱਕਮਿਕ ਆ। ਅਸੀਂ ਕਹਿੰਦੇ ਸਾਡੇ ਖੂਨ 'ਚ ਮਾਂ ਖੇਲ ਕਬੱਡੀ ਆ, ਪਰ ਜਦੋਂ ਕਬੱਡੀ ਦੇ ਖਿਡਾਰੀਆਂ ਦੀ ਆਹ ਦਸ਼ਾ ਹੁੰਦੀ ਹੈ ਫਿਰ ਸਵਾਲ ਖੜੇ ਹੁੰਦੇ ਆ।
ਬਿਲਕੁਲ, ਅੱਜ ਜੋ ਮੌਤ ਹੋਈ ਹੈ Bittu ਬਲਿਆਲ ਦੀ, ਤਾਂ ਇਹਨੇ ਬੜੇ ਸਵਾਲ ਖੜੇ ਕੀਤੇ, ਕਿਉਂਕਿ ਪਹਿਲੀ ਮੌਤ ਨਹੀਂ ਉਹ, ਇਸ ਤੋਂ ਪਹਿਲਾਂ ਵੀ ਕਬੱਡੀ ਖਿਡਾਰੀਆਂ ਦੀ ਇਸ ਤਰੀਕੇ ਨਾਲ ਮੌਤ ਹੋ ਚੁੱਕੀ ਹੈ। ਕਈ ਖਿਡਾਰੀ ਮੈਦਾਨ ਦੇ ਵਿੱਚ ਇਸ ਤਰੀਕੇ ਨਾਲ ਮਾਰੇ ਗਏ ਕਿ ਕਹਿ ਸਕਦੇ ਕਿ ਗਰੀਬੀ ਕਰਕੇ ਜਾਣਾ ਪਿਆ ਕਬੱਡੀ ਦੇ ਮੈਦਾਨ ਤੱਕ। Bittu ਬਲਿਆਲ ਦੀ ਜੇਕਰ ਗੱਲ ਕਰੀਏ, ਕਿਉਂਕਿ ਸਟੰਟ ਪਏ ਹੋਏ ਸੀ ਔਰ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋਈ ਹੈ ਜਦੋਂ ਰੇਡ ਪਾਉਣ ਜਾਂਦੇ ਆ। ਕਿਹਦਾ ਦਿਲ ਕਰਦਾ ਜਦੋਂ ਬੰਦਾ ਬਿਮਾਰ ਹੋਵੇ, ਜਦੋਂ ਇਸ ਤਰੀਕੇ ਦੇ ਨਾਲ ਬਿਮਾਰੀ ਦੇ ਨਾਲ ਜੂਝ ਰਿਹਾ ਹੋਵੇ, ਤਿੰਨ ਸਟੰਟ ਪਏ ਹੋਣ ਔਰ ਉਹ ਖੇਡ ਦੇ ਵਿੱਚ ਜਾਣਾ ਪਵੇ ਜਿਹਦੇ ਵਿੱਚ ਪਤਾ ਹੀ ਹੈ ਕਿ ਜ਼ੋਰ ਲੱਗਣਾ ਹੀ ਲੱਗਣਾ ਆ ਤੇ ਕਦੀ ਵੀ ਕੁਝ ਵੀ ਹੋ ਸਕਦਾ। ਤਾਂ ਮੈਨੂੰ ਨਹੀਂ ਲੱਗਦਾ ਕਿਸੇ ਦਾ ਵੀ ਦਿਲ ਕਰਦਾ ਹੋਵੇ। ਪਿਆਰ ਜਿੰਨਾ ਮਰਜ਼ੀ ਫਿਰ ਖੇਡ ਨਾਲ ਹੋਵੇ, ਕਿਨਾਰਾ ਕਰਨਾ ਹੀ ਪੈਂਦਾ ਆ, ਪਰ ਇਹ ਗਰੀਬੀ ਉੱਥੇ ਤੱਕ ਲੈ ਕੇ ਗਈ ਹੈ। ਸਵਾਲ ਇਹੀ ਖੜੇ ਹੁੰਦੇ ਆ ਕਿ ਆਖਿਰ ਹਜੇ ਵੀ ਇਹ ਹਾਲਤ ਕਿਉਂ ਆ, ਕਿਉਂਕਿ ਬੜੇ ਦਾਅਵੇ ਕੀਤੇ ਜਾਂਦੇ ਆ ਪਿਛਲੀਆਂ ਸਰਕਾਰਾਂ ਦੇ ਵੱਲੋਂ ਵੀ, ਹੁਣ ਦੀਆਂ ਸਰਕਾਰਾਂ ਦੇ ਵੱਲੋਂ ਵੀ, ਪਰ ਹੁਣ ਜੋ ਇਹ ਇਸ ਤਰੀਕੇ ਦੀ ਘਟਨਾ ਸਾਹਮਣੇ ਆਈ ਹੈ ਤੇ ਇਹਨੇ ਹਰ ਕਿਸੇ ਨੂੰ ਰਵਾ ਕੇ ਰੱਖ ਦਿੱਤਾ, ਕਿਉਂਕਿ ਅੱਜ ਉਹਦੀ ਭੈਣ ਦੇ ਵੈਣ ਵੀ ਸੁਣੇ ਨਹੀਂ ਜਾਂਦੇ, ਅੱਜ ਉਹਦੀ ਜੋ ਪਤਨੀ ਰੋਂਦੀ ਆ ਉਹ ਵੀ ਦੇਖੀ ਨਹੀਂ ਜਾਂਦੀ, ਘਰ ਦੇ ਵਿੱਚ ਨਾ ਮਾਂ ਰਹੀ ਨਾ ਪਿਓ ਰਿਹਾ, ਔਰ ਇੱਕ ਭਰਾ ਦੀ ਵੀ ਮੌਤ ਪਹਿਲਾਂ ਹੋ ਚੁੱਕੀ ਹੈ, ਔਰ ਇੱਕ ਇਕਲੌਤਾ ਸਹਾਰਾ ਕਹਿ ਸਕਦੇ ਸੀ ਪਰਿਵਾਰ ਦਾ ਸੀ, ਇਕਲੌਤਾ ਕਮਾਉਣ ਵਾਲਾ ਸੀ, ਸ਼ਾਇਦ ਉਸ ਮੈਦਾਨ ਤੱਕ ਤਾਂ ਜਾਣਾ ਪਿਆ ਅੱਜ। ਤਾਂ ਇਸ ਨੂੰ ਲੈ ਕੇ ਇਹ ਜ਼ਰੂਰ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਜਨੂਨ ਤਾਂ ਸੀ ਕਬੱਡੀ ਦਾ, ਪਰ ਦੂਸਰੇ ਪਾਸੇ ਇਸ ਜਨੂਨ ਦੀ ਕਦਰ ਨਹੀਂ ਪੈਂਦੀ। ਜੇ ਸਮੇਂ ਸਿਰ ਰਹਿੰਦੇ ਕਦਰ ਪੈ ਜਾਵੇ ਨਾ ਖਿਡਾਰੀਆਂ ਦੀ, ਸ਼ਾਇਦ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਦਾ ਦਾਅ ਨਾ ਲਾਉਣਾ ਪਵੇ। ਤਾਂ ਅੱਜ ਜਿਹੜਾ Bittu ਬਲਿਆਲ ਦੇ ਨਾਲ ਹੋਇਆ, ਇਹ ਜ਼ਿੰਦਗੀ ਦਾ ਦਾਅ ਖੇਡਣ ਗਿਆ ਸੀ ਔਰ ਜ਼ਿੰਦਗੀ ਦਾ ਦਾਅ ਉੱਥੇ ਹਾਰ ਕੇ ਆਇਆ, ਔਰ ਕਿਤੇ ਨਾ ਕਿਤੇ ਕਬੱਡੀ ਵੀ ਹਾਰ ਗਈ, ਕਿਤੇ ਨਾ ਕਿਤੇ ਖੇਡਾਂ ਨੂੰ ਲੈ ਕੇ ਜਿਹੜੇ ਦਾਅਵੇ ਕੀਤੇ ਜਾਂਦੇ ਨੇ ਸਰਕਾਰਾਂ ਦੇ ਵੱਲੋਂ, ਉਹ ਵੀ ਇੱਥੇ ਹਾਰਦੇ ਹੋਏ ਨਜ਼ਰ ਆ ਰਹੇ ਆ।
ਬਹੁਤ ਸ਼ੁਕਰੀਆ। ਵਾਕਈ ਜਿਵੇਂ ਮਾਹੀ ਕਹਿੰਦੀ ਆ ਵੀ ਇਹਦੇ ਨਾਲ ਇਕੱਲਾ ਉਹ ਨਹੀਂ ਹਾਰਿਆ ਜ਼ਿੰਦਗੀ ਦੀ ਜੰਗ, ਅਸੀਂ ਸਾਰੇ ਹਾਰੇ ਆ, ਕਿਉਂਕਿ ਇਹ ਇੱਕ ਖਿਡਾਰੀ ਨਹੀਂ ਆ। ਬਿੱਟੂ ਤਾਂ ਸ਼ਾਇਦ ਉਹ ਮਾਂ ਦਾ ਪੁੱਤ ਸੀਗਾ ਜਿਹਨੂੰ ਪਤਾ ਸੀ ਵੀ ਮੇਰੇ ਨਾਲ ਇਹ ਸਭ ਕੁਝ ਹੋ ਜਾਣਾ ਆ, ਪਰ ਮਜਬੂਰੀ ਕੀ ਕੀ ਨਹੀਂ ਕਰਾ ਦਿੰਦੀ। ਆਪਣੇ ਕਬੱਡੀ ਖੇਲਦਾ ਉਹ ਪੁਆਇੰਟ ਲੈ ਕੇ ਮੁੜ ਕੇ ਵੀ ਆਉਂਦਾ ਆ, ਪਰ ਉਸ ਤੋਂ ਬਾਅਦ ਉਹ ਜ਼ਿੰਦਗੀ ਦਾ ਜਿਹੜਾ ਪੁਆਇੰਟ ਹੈ ਉਸ ਨੂੰ ਹਾਰ ਗਿਆ, ਉਸ ਨੂੰ ਆਪਣੀ ਜ਼ਿੰਦਗੀ ਜਿਹੜੀ ਹੈ ਦਾਅ ਤੇ ਲਾ ਗਿਆ। ਪਰ ਸਵਾਲ ਇਹ ਆ ਵੀ ਇਹਦੇ ਲਈ ਕੋਈ ਫੈਡਰੇਸ਼ਨ ਆ ਜਾਂ ਫਿਰ ਇੰਨੇ ਕਲੱਬ ਆ, ਉਹਨਾਂ ਨੂੰ ਕਿਵੇਂ ਕਿਸੇ ਤਰੀਕੇ ਨਾਲ ਚੈਨਲਾਈਜ਼ ਕੀਤਾ ਜਾਵੇ, ਉਹਨਾਂ ਖਿਡਾਰੀਆਂ ਦੀ ਬਾਂਹ ਵੀ ਫੜੀ ਜਾਵੇ ਜਿਹੜੇ ਆਪਣੇ ਦੌਰ ਦੇ ਉੱਤੇ ਤਾਂ ਸਿਰੇ ਦੀ ਕਬੱਡੀ ਖੇਡਦੇ ਆ, ਪਰ ਜੇਕਰ ਉਹਨਾਂ ਦੇ ਉਹ ਦੌਰ ਨੂੰ ਖਤਮ ਹੋ ਜਾਵੇ, ਕਿਉਂਕਿ ਦੌਰ ਤੇ ਖਤਮ ਹੋਣਾ ਹੀ ਹੋਣਾ ਆ, ਅਸੀਂ ਇਹ ਮਾਂ ਖੇਲ ਕਬੱਡੀ ਨੂੰ ਇੰਨਾ ਬਚਾ ਨਹੀਂ ਸਕੇ। ਦੂਸਰੀ ਗੱਲ ਕਰਦੇ ਹਾਂ ਕੈਨੇਡਾ। ਕੈਨੇਡਾ ਦੇ ਵਿੱਚ ਹਾਲ ਜਿਹੜੇ ਨੇ ਖਾਸ ਕਰਕੇ ਕ੍ਰਾਈਮ ਨੂੰ ਲੈ ਕੇ ਸਾਨੂੰ ਸਭ ਨੂੰ ਪਤਾ ਹੈ, ਉੱਥੇ ਆਰਗੇਨਾਈਜ਼ ਕ੍ਰਾਈਮ ਹੈ, ਪਲਾਜ਼ਿਆਂ ਦੇ ਬਾਹਰ ਗੋਲੀਆਂ ਚੱਲਦੀਆਂ, ਪੰਜਾਬੀ ਮੁੰਡੇ ਜਿਹੜੇ ਨੇ ਉਹਨਾਂ ਦੇ ਨਾਮ ਬਹੁਤ ਆਉਂਦੇ ਨੇ, ਔਰ ਉਹਨੂੰ ਹੀ ਲੈ ਕੇ ਕਪਿਲ, ਤੁਹਾਨੂੰ ਪਤਾ ਹੋਵੇਗਾ ਕਿ ਕਪਿਲ ਦੇ ਕੈਫੇ ਦੇ ਉੱਤੇ ਤਿੰਨ ਚਾਰ ਵਾਰ ਜਿਹੜਾ ਆ ਉਹ ਗੋਲੀਆਂ ਚੱਲੀਆਂ ਨੇ, ਪਰ ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਦੀ ਗੈਂਗ ਦੇ ਬੰਦਿਆਂ ਦਾ ਨਾਮ ਆਉਂਦਾ ਆ। ਪਰ ਹੁਣ ਕੈਨੇਡਾ ਸਰਕਾਰ, ਕਿਉਂਕਿ ਕੈਨੇਡਾ ਸਰਕਾਰ ਨੂੰ ਪਤਾ ਆ ਕਿ ਉੱਥੇ ਪੰਜਾਬੀ ਬਿਜ਼ਨਸਮੈਨ ਬਹੁਤ ਨੇ, ਉਹਨਾਂ ਦੀ ਜੇਕਰ ਰੱਖਿਆ ਨਾ ਕੀਤੀ ਗਈ, ਉਹਨਾਂ ਦੇ ਬਿਜ਼ਨਸ ਨੂੰ ਸੰਭਾਲਿਆ ਨਹੀਂ ਗਿਆ, ਇਨਸਿਕਿਉਰ ਹੋਏ ਤਾਂ ਫੇਰ ਕੀ ਹੋਏਗਾ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਸਭ ਕੁਝ ਨੂੰ ਹੁਣ ਬੜੇ ਵੱਡੇ ਤਰੀਕੇ ਦੇ ਨਾਲ ਕਰ ਲਿਆ। ਪਰ ਦੁੱਖ ਦੀ ਗੱਲ ਇਹ ਆ ਕਿ ਇਹਨਾਂ ਵਿੱਚ ਪੰਜਾਬੀ ਹੋ ਸਾਰੇ ਜ਼ਿਆਦੇ, ਹਾਲਾਂਕਿ ਉਹ ਪੰਜਾਬੀ ਆ ਬੰਦਾ ਜਿਹਨੇ ਦੁਨੀਆ ਦੇ ਵਿੱਚ ਸਾਡਾ ਨਾਂ ਰੌਸ਼ਨ ਕੀਤਾ, ਉਹਦੇ ਧੰਦੇ ਦੇ ਨੇ ਉਹਨੇ ਧੰਦਾ ਸ਼ੁਰੂ ਕੀਤਾ ਜਾ ਕੇ ਕੈਨੇਡਾ, ਉੱਥੇ ਜਾ ਕੇ ਗੋਲੀਆਂ ਚੱਲਦੀਆਂ ਨੇ ਤੇ ਉਹ ਗੋਲੀਆਂ ਚਲਾਉਣ ਵਾਲੇ ਵੀ ਕਿਤੇ ਨਾ ਕਿਤੇ ਸਾਡੇ ਭਾਈਚਾਰੇ ਦੇ ਨਾਲ ਸੰਬੰਧਿਤ ਹੈ। ਪਰ ਹੁਣ ਕੈਨੇਡਾ ਸਰਕਾਰ ਸਖਤ ਹੈ, ਡਿਪੋਰਟ ਕਰਨ ਜਾ ਰਹੀ ਹੈ। ਕੀ ਮਾਮਲਾ ਆ ਮਾਹੀ, ਕੌਣ ਕੌਣ ਡਿਪੋਰਟ ਹੋ ਰਿਹਾ ਔਰ ਕਿੰਨੇ ਕੀ ਕੀ ਇਹਦੇ ਚ ਜ਼ਿਆਦਾ ਪੰਜਾਬੀ ਹੈ?
ਤਿੰਨ ਮੁੰਡੇ ਡਿਪੋਰਟ ਕਰਨ ਦੀ ਗੱਲ ਸਾਹਮਣੇ ਆ ਰਹੀ ਹੈ, ਜਿਨ੍ਹਾਂ ਨੂੰ ਕਪਿਲ ਦੇ ਕੈਫੇ ਦੇ ਉੱਤੇ ਜਿਹੜਾ ਹਮਲਾ ਹੋਇਆ ਸੀ ਉਸ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ।
ਹੂੰ
ਹੋਰ ਵੀ ਕਈ ਮਾਮਲਿਆਂ ਦੇ ਵਿੱਚ ਕਹਿੰਦੇ ਸ਼ਾਮਲ ਸੀ ਔਰ ਤਿੰਨੇ ਮੁੰਡੇ ਪੰਜਾਬੀ ਆ। ਫਿਲਹਾਲ ਉਹਨਾਂ ਦੀ ਜਿਹੜੀ ਪਛਾਣ ਆ ਉਹ ਜ਼ਾਹਰ ਨਹੀਂ ਕੀਤੀ ਗਈ ਪੁਲਿਸ ਦੇ ਵੱਲੋਂ। ਬਾਰਡਰ ਸਰਵਿਸਿਜ਼ ਏਜੰਸੀ ਆ ਜਿਨ੍ਹਾਂ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਔਰ ਇਹ ਪੰਜਾਬੀ ਪਹਿਲਾਂ ਬੜਾ ਸੌਖਾ ਰਾਹ ਸੀਗਾ ਕਿ ਇੱਥੇ ਤੁਸੀਂ ਕ੍ਰਾਈਮ ਕਰੋ ਪੰਜਾਬ ਦੇ ਵਿੱਚ, ਵਿਦੇਸ਼ ਵਿੱਚ ਜਾ ਕੇ ਬੈਠ ਜਾਓ, ਉੱਥੇ ਜਾ ਕੇ ਆਪਣਾ ਕੋਈ ਗੈਂਗ ਬਣਾ ਲਓ, ਫਿਰ ਉਹ ਗੈਂਗ ਉੱਥੋਂ ਬੈਠ ਕੇ ਸਾਰਾ ਕੰਮ ਕਰਦਾ, ਕਿਉਂਕਿ ਪੈਸੇ ਕਮਾ ਲਏ ਹੁੰਦੇ ਆ ਵਿਦੇਸ਼ਾਂ ਦੇ ਵਿੱਚ ਜਾ ਕੇ ਤੁਸੀਂ ਹੋਰ ਵੀ ਇਸ ਤਰੀਕੇ ਦੇ ਕੰਮਾਂ ਦੇ ਵਿੱਚ ਪੈਸੇ ਕਮਾਉਂਦੇ ਆ। ਫਿਰ ਤੁਹਾਨੂੰ ਪਤਾ ਹੈ ਕਿ ਪੰਜਾਬੀਆਂ ਨੂੰ ਟਾਰਗੇਟ ਕਰਨਾ, ਖਾਸ ਤੌਰ ਤੇ ਉਹ ਮੁੰਡੇ ਆ ਜਿਹੜੇ ਪੰਜਾਬੀਆਂ ਨੂੰ ਟਾਰਗੇਟ ਕਰਦੇ ਸੀ। ਕੈਨੇਡਾ ਦੇ ਵਿੱਚ ਵੱਡੇ ਵਪਾਰ ਆ ਪੰਜਾਬੀਆਂ ਦੇ, ਤਾਂ ਉਹਨਾਂ ਨੂੰ ਪਹਿਲਾਂ ਫਿਰੌਤੀ ਲਈ ਕਾਲਾਂ ਜਾਂਦੀਆਂ ਨੇ, ਜਦੋਂ ਉਹ ਫਿਰੌਤੀ ਨਹੀਂ ਦਿੰਦੇ ਫਿਰ ਉਹਨਾਂ ਦੇ ਉੱਤੇ ਗੋਲੀਬਾਰੀ ਕੀਤੀ ਜਾਂਦੀ ਹੈ। ਉਹਨਾਂ ਦੀ ਕੋਈ ਵੀ ਚਾਹੇ ਪਲਾਜ਼ਾ ਹੋਵੇ ਜਾਂ ਫਿਰ ਉਹਨਾਂ ਦੇ ਕੋਈ ਵੀ ਬਿਜ਼ਨਸ ਹੋਵੇ, ਤਾਂ ਉੱਥੇ ਬਾਹਰ ਗੋਲੀਆਂ ਚੱਲਦੀਆਂ ਨੇ। ਕਪਿਲ ਦੇ ਕੈਫੇ ਤੇ ਵੀ ਇਸੇ ਤਰੀਕੇ ਦੇ ਨਾਲ ਗੋਲੀਬਾਰੀ ਕੀਤੀ ਗਈ ਸੀ ਔਰ ਇਸ ਮਾਮਲੇ ਦੇ ਵਿੱਚ ਫਿਰੌਤੀ ਦੀ ਮੰਗ ਚਾਹੇ ਕੀਤੀ ਗਈ ਸੀ ਜਾਂ ਨਹੀਂ ਕੀਤੀ ਗਈ ਸੀ, ਉਹ ਗੱਲ ਬਾਹਰ ਆਈ ਜਾਂ ਨਹੀਂ ਆਈ, ਉਹ ਇੱਕ ਵੱਖਰਾ ਵਿਸ਼ਾ ਆ। ਪਰ ਜਦੋਂ ਗੋਲੀਬਾਰੀ ਹੁੰਦੀ ਹੈ ਤਾਂ ਸਵਾਲ ਜ਼ਰੂਰ ਉੱਠਦੇ ਆ ਕਿ ਆਖਿਰ ਕਪਿਲ ਸ਼ਰਮਾ ਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ, ਕਿਉਂਕਿ ਪਤਾ ਆ ਕਿ ਪੰਜਾਬ ਦਾ ਇੰਨਾ ਰਿਨਾਊਂਡ ਫੇਸ ਆ, ਕਾਫੀ ਕਮਾਈ ਉਹਨੇ ਇੱਥੇ ਪੰਜਾਬ ਦੇ ਵਿੱਚ ਕੀਤੀ ਹੈ। ਜੇ ਕਰੀਏ ਟੀਵੀ ਇੰਡਸਟਰੀ ਦੇ ਵਿੱਚ ਇੱਕ ਵੱਡਾ ਚਿਹਰਾ ਆ, ਉੱਥੋਂ ਬਹੁਤ ਜ਼ਿਆਦਾ ਕਮਾਈ ਕੀਤੀ ਹੈ। ਤਾਂ ਇੱਕ ਵਧੀਆ ਜਿਹੜੇ ਕਮੇਡੀਅਨ ਆ ਉਹਨਾਂ ਦੇ ਵਿੱਚ ਨਾਮ ਆਉਂਦਾ ਆ, ਵਧੀਆ ਕਮਾਈ ਕਰਨ ਵਾਲੇ ਜਿਹੜੀ ਸੈਲੀਬ੍ਰਿਟੀ ਆ ਉਹਨਾਂ ਦੇ ਵਿੱਚ ਨਾਮ ਆਉਂਦਾ ਆ। ਤਾਂ ਸਿੱਧਾ ਸਿੱਧਾ ਕਾਰਨ ਹੈ ਕਿ ਪੈਸੇ ਕਰਕੇ ਹੀ ਇਹ ਕਾਰਵਾਈ ਕੀਤੀ ਜਾਂਦੀ ਆ। ਬਾਅਦ ਵਿੱਚ ਹਾਲਾਂਕਿ ਜ਼ਰੂਰ ਗੈਂਗ ਵੱਲੋਂ ਜੋੜ ਦਿੱਤਾ ਜਾਂਦਾ ਕਿ ਇਹਨੇ ਇੱਦਾਂ ਕੀਤਾ, ਪੰਜਾਬੀ ਦਾ ਅਪਮਾਨ ਕੀਤਾ, ਉਹਦਾ ਅਪਮਾਨ ਕੀਤਾ। ਫਿਰ ਬਹੁਤ ਸਾਰੇ ਇਹ ਜਿਹੜੇ ਗੈਂਗਸਟਰ ਆ ਨਾ, ਬਹੁਤ ਸਾਰੇ ਨਾਲ ਗੱਲਾਂ ਜੋੜ ਦਿੰਦੇ ਆ ਕਿ ਅਸੀਂ ਤਾਂ ਇਹ ਅਣਖ ਦੀ ਖਾਤਰ ਕਾਰਵਾਈ ਕੀਤੀ ਆ, ਅਸੀਂ ਤਾਂ ਇਸ ਕਰਕੇ ਕੀਤੀ ਆ ਕਿਉਂਕਿ ਪੰਜਾਬੀਆਂ ਦਾ ਨਾਮ ਬਦਨਾਮ ਹੋਇਆ। ਫਿਰ ਬਹੁਤ ਕੁਝ ਜੁੜ ਜਾਂਦਾ, ਪਰ ਮੇਨ ਰੀਜ਼ਨ ਜਿਹੜਾ ਹੁੰਦਾ ਉਹ ਪੈਸਾ ਹੁੰਦਾ। ਤੇ ਕਾਰਵਾਈ ਇਹ ਕੀਤੀ ਗਈ ਆ, ਤਿੰਨ ਮੁੰਡੇ ਆ ਪੰਜਾਬ ਦੇ ਜਿਹੜੇ ਡਿਪੋਰਟ ਕੀਤੇ ਜਾਣਗੇ ਔਰ ਅਠੱਤਰ ਮੁੰਡੇ ਆ ਜਿਨ੍ਹਾਂ ਦੀ ਪਹਿਚਾਣ ਕੀਤੀ ਗਈ ਆ, ਜਿਹੜੇ ਇਸ ਤਰ੍ਹਾਂ ਦੇ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਕੈਨੇਡਾ ਦੇ ਵਿੱਚ ਕੀਤੇ ਜਾਂਦੇ ਆ ਉਹਨਾਂ ਦੇ ਵਿੱਚ ਇਹ ਸ਼ਾਮਲ ਆ ਮੁੰਡੇ। ਔਰ ਇਸੇ ਤਰੀਕੇ ਦੇ ਨਾਲ ਜਿਹੜੇ ਵੀ ਵਪਾਰੀ ਆ, ਕਾਰੋਬਾਰੀ ਆ, ਉਹਨਾਂ ਨੂੰ ਇਹ ਟਾਰਗੇਟ ਕਰਦੇ, ਉਹਨਾਂ ਦੀ ਲਿਸਟ ਬਣਾ ਲੈਂਦੇ ਆ। ਫਿਰ ਬਾਅਦ ਵਿੱਚ ਫਿਰੌਤੀਆਂ ਦੀਆਂ ਕਾਲਾਂ ਜਾਂਦੀਆਂ ਨੇ, ਫਿਰ ਕਿਤੇ ਦਾਅ ਲੱਗ ਜਾਂਦਾ, ਕਿਤੇ ਨਹੀਂ ਵੀ ਲੱਗਦਾ।
ਹੂੰ
ਕਿਉਂਕਿ ਜਿਹੜੀ ਕੈਨੇਡਾ ਦੀ ਗੱਲ ਹੈ ਨਾ, ਇਹ ਹੁਣ ਜੱਗ ਜ਼ਾਹਰ ਹੋ ਚੁੱਕੀ ਹੈ ਕਿ ਉੱਥੇ ਜਾ ਕੇ ਕ੍ਰਾਈਮ ਕਰਨਾ ਸੌਖਾ ਕਿੰਨਾ, ਨਿਕਲਣਾ ਬਹੁਤ ਸੌਖਾ ਰਾਹ ਆ ਉੱਥੋਂ। ਇਹ ਗੱਲ ਜੱਗ ਜ਼ਾਹਰ ਹੋ ਚੁੱਕੀ ਆ। ਜਿਹੜੇ ਉੱਥੋਂ ਦੇ ਲੋਕ ਆ ਉਹ ਵੀ ਇਸ ਗੱਲ ਤੋਂ ਪੀੜਤ ਆ ਇੱਕ ਤਰੀਕੇ ਦੇ ਨਾਲ। ਉਹਨਾਂ ਨੂੰ ਵੀ ਲੱਗਦਾ ਕਿ ਜਦੋਂ ਦੇ ਇਹ ਹੋਰ ਦੇਸ਼ਾਂ ਤੋਂ ਲੋਕ ਆਏ ਨੇ ਉਦੋਂ ਦਾ ਕ੍ਰਾਈਮ ਰੇਟ ਜ਼ਿਆਦਾ ਵੱਧ ਗਿਆ ਆ, ਉਦੋਂ ਪੁਲਿਸ ਵੀ ਹੱਥ ਖੜ੍ਹੇ ਕਰ ਜਾਂਦੀ ਆ, ਪੁਲਿਸ ਵੀ ਏਡੀ ਵੱਡੀ ਕੋਈ ਕਾਰਵਾਈ ਦੇਖਣ ਨੂੰ ਨਹੀਂ ਮਿਲਦੀ। ਪਰ ਹਾਂ, ਜਦੋਂ ਤੁਸੀਂ ਵਿਦੇਸ਼ ਦੀ ਧਰਤੀ 'ਤੇ ਹੋ, ਪਰਦੇਸ ਆ, ਕਿਉਂਕਿ ਉਹ ਅਕਸਰ ਨੂੰ ਉਹ ਤੁਹਾਡੇ ਲਈ ਕੋਈ ਰਹਿਮ ਨਹੀਂ ਰੱਖੇਗਾ ਜੇਕਰ ਤੁਸੀਂ ਉੱਥੇ ਇਸ ਤਰੀਕੇ ਦੀ ਕੋਈ ਕਾਰਵਾਈ ਕਰਦੇ ਹੋ। ਤਾਂ ਉਸੇ ਤਰੀਕੇ ਦੀ ਇਹ ਕਾਰਵਾਈ ਦੇਖਣ ਨੂੰ ਮਿਲੀ ਆ। ਤਿੰਨ ਮੁੰਡੇ ਡਿਪੋਰਟ ਕਰਨ ਦਾ ਐਲਾਨ ਹੋ ਚੁੱਕਾ ਆ ਔਰ ਅਠੱਤਰ ਮੁੰਡੇ ਜਿਹੜੇ ਇਸ ਤਰੀਕੇ ਦੇ ਆ ਜਿਹੜੇ ਕਿ ਵਿਦੇਸ਼ੀ ਨਾਗਰਿਕ ਆ, ਉਹਨਾਂ 'ਚ ਕਿੰਨੇ ਪੰਜਾਬੀ ਹੋਣਗੇ ਇਹ ਵੀ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ। ਪਰ ਅਠੱਤਰ ਮੁੰਡੇ ਆ ਜਿਨ੍ਹਾਂ ਦੀ ਪਹਿਚਾਣ ਕੀਤੀ ਗਈ ਆ ਜਿਹੜੇ ਇਸ ਤਰੀਕੇ ਦੇ ਅਪਰਾਧਾਂ ਦੇ ਵਿੱਚ ਸ਼ਾਮਲ ਆ, ਖਾਸ ਤੌਰ ਤੇ ਜਿਨ੍ਹਾਂ ਦੇ ਵੱਲੋਂ ਫਿਰੌਤੀ ਦੀਆਂ ਕਾਲਾਂ ਜਾਂਦੀਆਂ ਨੇ, ਉਹ ਸ਼ਨਾਖਤ ਉਹਨਾਂ ਦੀ ਕੀਤੀ ਗਈ ਆ। ਤਾਂ ਉਹਨਾਂ ਨੂੰ ਵੀ ਡਿਪੋਰਟ ਕਰਨ ਦੇ ਐਲਾਨ ਆਉਣ ਵਾਲੇ ਸਮੇਂ 'ਚ ਹੋਣਗੇ। ਤਾਂ ਜਾਣੀ ਕਿ ਕਹਿ ਸਕਦੇ ਕਿ ਅਮਰੀਕਾ ਤੋਂ ਬਾਅਦ ਹੁਣ ਪੰਜਾਬੀ ਕੈਨੇਡਾ ਤੋਂ ਡਿਪੋਰਟ ਹੋਣ ਜਾ ਰਹੇ ਆ।
ਜੀ, ਸਵਾਲ ਤੇ ਇਹੀ ਹੈ ਵੀ ਪੰਜਾਬ ਤੋਂ ਗਏ ਮੁੰਡੇ ਜਾਂ ਪੰਜਾਬ ਦੇ ਆਲੇ ਦੁਆਲਿਆਂ ਤੋਂ ਗਏ ਮੁੰਡੇ ਕੁੜੀਆਂ ਇਹਨਾਂ ਦੀ ਸੰਗਤ ਦੇ ਵਿੱਚ ਕਿਉਂ ਫਸ ਜਾਂਦੇ ਆ? ਪਿੱਛੇ ਜੇ ਅਸੀਂ ਦੇਖੀਆਂ ਸੀ ਖਬਰਾਂ ਕਿ ਗੱਡੀਆਂ ਚੋਰੀ ਕੀਤੀਆਂ, ਗੈਰੇਜ 'ਚ ਲਗਾਈਆਂ ਜਾਈਆਂ ਗਈਆਂ, ਇੱਥੋਂ ਤੱਕ ਕਿ ਪਲਾਜ਼ਿਆਂ ਦੇ ਵਿੱਚੋਂ ਦਾਰੂ ਦੀਆਂ ਪੇਟੀਆਂ ਚੋਰੀ ਹੋਈਆਂ। ਪਰ ਜਵਾਬ ਇਹ ਹੈ ਕਿ ਉਹਨਾਂ ਦੀ ਇਹਨਾਂ ਹਰਕਤਾਂ ਦੇ ਨਾਲ ਦੁਨੀਆ ਦੇ ਵਿੱਚ ਇੱਕ ਕਮਿਊਨਿਟੀ ਜਿਹੜੀ ਹੈ ਉਹ ਬਦਨਾਮ ਹੁੰਦੀ ਹੈ ਤੇ ਉਹ ਜਿਹੜੀ ਕਮਿਊਨਿਟੀ ਨਾਲ ਵਾਬਸਤਾ ਹੁੰਦੇ ਆ ਉਸ ਨੂੰ ਜਿਹੜਾ ਆ ਮਾਣ ਨਹੀਂ ਸਗੋਂ ਸ਼ਰਮ ਮਹਿਸੂਸ ਹੁੰਦੀ ਆ। ਇਹ ਸੀ ਸਾਡੀਆਂ ਅੱਜ ਦੀਆਂ ਵੱਡੀਆਂ ਖਬਰਾਂ। ਤੁਸੀਂ ਦੇਖਦੇ ਰਹੋ Jagbani. ਮੈਂ ਜਤਿੰਦਰ ਸਿੰਘ ਖਹਿਰਾ ਆਪਣੇ ਸਹਿਯੋਗੀ ਕੈਮਰਾਮੈਨ ਜਸਵਿੰਦਰ ਦੇ ਨਾਲ।